ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਦੇ ਪ੍ਰਧਾਨ ਦੇ ਕੋਲੋਂ ਫੜੀਆਂ ਗਈਆਂ ਸ਼ਰਾਬ ਦੀਆਂ ਅੱਠ ਪੇਟੀਆਂ, ਗੁਲਛਰੇ ਉਡਾਏ ਜਾ ਰਹੇ ਸੀ ਮੋਟਰ ਤੇ ਜਾ ਕੇ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੰਗ ਨਸ਼ਿਆਂ ਵਿਰੁੱਧ ਚਲਾਈ ਹੋਈ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ, ਪੰਜਾਬ ਦੀ ਬਿਊਰੋਕ੍ਰੇਸੀ ਦਾ ਤਰਾਹ ਨਿਕਲਿਆ ਪਿਆ ਹੈ ਇਸ ਗਰਮੀ ਦੇ ਮੌਸਮ ਦੇ ਵਿੱਚ, ਤੇ ਦੂਸਰੇ ਪਾਸੇ ਖੁਦ Shiromani Akali Dal ਦੇ ਪ੍ਰਧਾਨ ਦੇ ਕੋਲੋਂ ਅੱਠ ਬੋਤਲਾਂ ਸ਼ਰਾਬ ਦੀਆਂ ਫੜੀਆਂ ਗਈਆਂ ਨੇ, ਉਹ ਵੀ ਉਸ ਦੀ ਮੋਟਰ ਤੇ, ਯਾਨੀ ਕਿ ਯਾਰਾਂ ਦੋਸਤਾਂ ਦੇ ਨਾਲ ਮਹਿਫਲ ਲਾ ਕੇ ਬੈਠੇ ਹੋਏ ਸੀ Shiromani Akali Dal ਦੇ ਪ੍ਰਧਾਨ ਦੇ ਲੜਕੇ। ਇਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਗੱਲ-ਗੱਲ ਉੱਤੇ ਕਹਿ ਰਹੇ ਨੇ ਕਿ ਨਸ਼ਾ ਖਤਮ ਕੀਤਾ ਜਾਵੇਗਾ, ਨਸ਼ੇ ਦਾ ਲੱਕ ਤੋੜਿਆ ਜਾਵੇਗਾ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਵਾਅਦਾ ਕੀਤਾ ਗਿਆ ਹੈ ਪੰਜਾਬ ਦੇ ਲੋਕਾਂ ਨੂੰ ਕਿ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇਗਾ ਥੋੜ੍ਹੇ ਹੀ ਦਿਨਾਂ ਦੇ ਵਿੱਚ ਵਿੱਚ। ਦੱਸ ਦਈਏ ਕਿ ਰੂਪਨਗਰ Shiromani Akali Dal ਦੇ ਸਾਬਕਾ ਪ੍ਰਧਾਨ ਗੁਰਿੰਦਰ ਸਿੰਘ ਗੋਗੀ ਦਾ ਲੜਕਾ ਆਪਣੀ ਮੋਟਰ ਤੇ, ਜਿਸ ਦਾ ਨਾਮ ਪਰਮਿੰਦਰਜੀਤ ਸਿੰਘ ਜੀ ਦੱਸਿਆ ਜਾ ਰਿਹਾ ਹੈ, ਠੇਕੇ ਯਾਨੀ ਕਿ ਆਬਕਾਰੀ ਮਹਿਕਮੇ ਵੱਲੋਂ ਉਹਨਾਂ ਦੀ ਮੋਟਰ ਉੱਤੇ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਦੇ ਦੌਰਾਨ ਪਤਾ ਲੱਗਿਆ ਕਿ ਅੱਠ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੋਈਆਂ ਨੇ। ਸੌਰੀ, ਅੱਠ ਬੋਤਲਾਂ ਨਹੀਂ, ਅੱਠ ਪੇਟੀਆਂ ਸ਼ਰਾਬ ਦੀਆਂ ਬਰਾਮਦ ਹੋਈਆਂ ਨੇ ਆਬਕਾਰੀ ਮਹਿਕਮੇ ਨੂੰ। ਗੁਰਿੰਦਰ ਸਿੰਘ ਗੋਗੀ, ਜੋ ਹਲਕਾ ਰੂਪਨਗਰ ਦੇ ਸਾਬਕਾ Shiromani Akali Dal ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਯਾਨੀ ਕਿ Shiromani Akali Dal ਦੇ ਅਕਸ ਉੱਤੇ ਕਿਤੇ ਨਾ ਕਿਤੇ ਨਿਸ਼ਾਨੀਆਂ, ਸਵਾਲ ਖੜ੍ਹੇ ਹੁੰਦੇ ਨੇ ਕਿ ਜਿਹੜੇ ਗੁਰੂ ਘਰਾਂ ਨੂੰ ਸਮਰਪਿਤ ਨੇ, ਕਿਉਂਕਿ ਪੰਥਕ ਪਾਰਟੀ ਹੈ, ਤੇ ਫਿਰ ਅਜਿਹੇ ਲੋਕਾਂ ਨੂੰ ਪ੍ਰਧਾਨਗੀ ਕਿਉਂ ਦੇਣੀ ਜਿਨ੍ਹਾਂ ਦੇ ਲੜਕੇ ਅੱਠ-ਅੱਠ ਪੇਟੀਆਂ ਸ਼ਰਾਬ, ਦਾਰੂ ਜਾਂ ਬੀਅਰ ਦੀਆਂ ਆਪਣੀਆਂ ਮੋਟਰਾਂ ਉੱਤੇ ਰੱਖਦੇ ਨੇ। ਦੱਸਿਆ ਜਾ ਰਿਹਾ ਹੈ ਕਿ ਆਬਕਾਰੀ ਮਹਿਕਮੇ ਵੱਲੋਂ ਪੰਜਾਬ ਪੁਲਿਸ ਲਿਜਾ ਕੇ ਛਾਪੇਮਾਰੀ ਕੀਤੀ ਗਈ। ਗੁਰਵਿੰਦਰ ਸਿੰਘ ਗੋਗੀ, ਜੋ ਹਲਕਾ ਰੂਪਨਗਰ ਤੋਂ Shiromani Akali Dal ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਦੇ ਲੜਕੇ ਪਰਮਿੰਦਰਜੀਤ ਸਿੰਘ ਅਤੇ ਉਸ ਦੇ ਸਾਥੀਆਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੰਜਾਬ ਪੁਲਿਸ ਨੇ ਦੱਸਿਆ ਕਿ ਥੋੜ੍ਹੇ ਹੀ ਸਮੇਂ ਬਾਅਦ, ਆਉਣ ਵਾਲੇ ਥੋੜ੍ਹੇ ਹੀ ਸਮੇਂ ਬਾਅਦ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕਿ ਅੱਠ ਪੇਟੀਆਂ ਸ਼ਰਾਬ ਦੀਆਂ ਨਜਾਇਜ਼ ਕਿਵੇਂ ਉਹ ਆਪਣੀ ਮੋਟਰ ਤੇ ਰੱਖੀਆਂ, ਕਿੱਥੋਂ ਮੰਗਵਾਈਆਂ, ਕਿਵੇਂ ਮੰਗਵਾਈਆਂ, ਕੌਣ ਉਹਨਾਂ ਨੂੰ ਐਡੇ ਵੱਡੇ ਨਸ਼ਾ ਰੱਖਣ ਨੂੰ ਜਿਹੜਾ ਸ਼ਹਿ ਦੇ ਰਿਹਾ ਹੈ, ਉਹਨਾਂ ਸਾਰਿਆਂ ਲੋਕਾਂ ਉੱਤੇ ਕਾਰਵਾਈ ਹੋਵੇਗੀ। ਯਾਨੀ ਕਿ ਗੁਰਵਿੰਦਰ ਸਿੰਘ ਗੋਗੀ ਨੇ ਜਿਹੜੇ ਉਹ ਕਾਫੀ ਲੰਮੇ ਸਮੇਂ ਤੋਂ Shiromani Akali Dal ਦੇ ਵਿੱਚ ਕੰਮ ਕਰ ਰਹੇ ਨੇ। ਉਹ Shiromani Akali Dal ਦੇ ਹਲਕਾ ਜ਼ਿਲ੍ਹਾ ਰੂਪਨਗਰ ਦੇ ਕਾਫੀ ਲੰਮੇ ਸਮੇਂ Shiromani Akali Dal ਵੱਲੋਂ ਪ੍ਰਧਾਨ ਵੀ ਰਹੇ ਨੇ, ਲੇਕਿਨ ਪੰਜਾਬ ਪੁਲਿਸ ਵੱਲੋਂ ਮੌਕੇ ਤੇ ਆਬਕਾਰੀ ਮਹਿਕਮੇ ਦੇ ਮੁਲਾਜ਼ਮਾਂ ਨੂੰ ਲਗਾ ਕੇ ਛਾਪੇਮਾਰੀ ਮਾਰੀ ਗਈ। ਪਰਮਿੰਦਰਜੀਤ ਸਿੰਘ, ਜੋ ਗੋਗੀ ਦਾ ਲੜਕਾ ਹੈ ਗੁਰਵਿੰਦਰ ਸਿੰਘ ਦਾ, ਜੋ Shiromani Akali Dal ਦੇ ਸਾਬਕਾ ਪ੍ਰਧਾਨ ਨੇ, ਅੱਜ ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ। ਧੰਨਵਾਦ।